ਜਮੀ ਬੰਦ ਹੋ ਗਿਆ, ਡੈਡ ਹੋ ਗਿਆ।
ਕੋਈ ਨਹੀਂ, ਕੋਈ ਨਹੀਂ।
ਕਿੱਥੋਂ ਆਏ ਜੀ?
ਅਰੇ ਉਦੋਂ ਤੈਨੂੰ ਫੋਨ ਕਰਿਆ ਸੀ ਕੱਲ ਵੀ, ਅੱਜ ਤੜਕੇ ਵੀ।
ਬੱਕਰਾ ਵੇਚਣਾ?
ਹਾਂ, ਉਹ ਖੜਾ ਸਾਹਮਣੇ ਵੱਡਾ।
ਕੋਈ ਨਾ, ਕਿੱਡਾ ਕੁ ਹੈ?
ਉਹ ਸਾਹਮਣੇ ਵੱਡਾ ਡੱਬਾ।
ਡੱਬਾ ਕੀ ਮੰਗਦੇ ਹੋ?
ਤੁਸੀਂ ਦੱਸ ਦਿਓ, ਮੈਂ ਤਾਂ ਕੋਈ ਗੱਲ ਨਹੀਂ।
ਮੈਂ ਤਾਂ ਪੁੱਛ ਲਾਂ ਨਾ, ਇੱਥੇ ਫਿਰਦੇ ਨੇ ਵਪਾਰੀ। ਹਾਂ ਬਾਈ।
ਇਹ ਤਾਂ ਪਹਿਲੀ ਕੱਲੀ ਬੱਕਰਾ ਦੀ ਬੱਕਰੀਆਂ ਬੱਕਰੀਆਂ ਤਾਂ ਹੈ ਨਹੀਂ।
ਪਸੰਦ ਨੇ ਵੀ ਨਹੀਂ ਚਾਰੇ ਫੜੀ।
ਆ ਯਾਰ ਤੇਰੇ ਕੋਲ ਕਰਾ।
ਥਣ ਚੈੱਕ ਕਰ।
ਲੋੜ ਬਸ ਬੱਕਰੀਆਂ ਦੀ ਲੋੜ।
ਇਹ ਥਣ ਪੰਜ ਹੋ ਗਈਆਂ। ਥਣ ਚੈੱਕ ਕਰ ਸਾਰੀਆਂ ਦੇ। ਕਰੋ ਬਾਈ ਓਏ। ਕੱਲਾ ਕੱਲਾ।
ਉਹ ਬੱਕਰਾ
ਉਹ ਰਹਿਣ ਦੇ ਬਸ, ਉਹ ਰਹਿਣ ਦੇ ਯਾਰ।
ਉਹਦੀ।
ਬਸ ਇੱਥੇ ਰੋਕ ਲੈ, ਇਹਨਾਂ ਨੂੰ ਰੋਕ ਲੈ।
ਕੋਈ ਨਹੀਂ, ਫੜਦੀ ਫੜਦੀ
ਉਹ ਤਾਂ ਬੱਕਰਾ ਕੱਢਤਾ ਤਾਂ ਇੱਕ ਚਾਰੇ ਉਹਨਾਂ ਕਰ।
ਇੱਕ ਹੋਰ।
ਉਹ ਬੱਕਰਾ ਹੈ।
ਆ ਚਾਰੇ ਆ ਉੱਠ ਗਈ।
ਕੋਈ ਨਾ, ਕੋਈ ਨਾ, ਫੜ ਲਾਂਗੇ। ਆ ਵੀ ਫੜ। ਲਾਲ ਵੀ ਪੱਠ ਹੈ
ਚੱਲਦਾ ਇਹ ਵੀ ਚਲਾ ਦੇ।
ਬਾਈ। ਪਸੰਦ ਨੇ ਤੁਹਾਡੇ? ਕਿਹੜਾ ਬਾਬੇ?
ਹਾਂਜੀ ਹਾਂ
ਆ ਦੀ ਆਹ।
ਕਿਹੜੀ?
ਆਹ ਆ ਲਾਲ ਜੀ।
ਚੱਲ ਚਾਰੇ ਕਰ ਲਈਆਂ, ਕੋਈ ਨਾ, ਚਾਰੇ ਕਰ ਲਈ।
ਆ ਠੀਕ।
ਪਸੰਦ ਨੇ ਬਾਈ? ਬਾਈ ਕੀ ਮੰਗਦਾ, ਇੱਕੋ ਹੀ ਰੇਟ ਦੱਸ।
ਮੰਗਦੇ ਤਾਂ 7-7 ਹਜ਼ਾਰ ਜੀ।
ਦੇਣੇ ਦਾ ਕਿੰਨੇ ਕਿੰਨੇ ਦੀਆਂ?
ਉਹ ਤੁਹਾਡੇ ਵੱਲ ਆ ਜੀ।
ਨਹੀਂ, ਸਾਡੇ ਵੱਲ ਨਹੀਂ, ਵੱਲ ਤਾਂ ਤੇਰੇ ਵੀ ਆ। ਤੇਰੀਆਂ ਕਿਹੜਾ ਚੋਰੀ ਦੀਆਂ ਨੇ? ਨਾ ਅਗਲੇ ਨੇ ਚੋਰੀ ਦੇ ਪੈਸੇ ਲਿਆਂਦੇ, ਮਸਾਂ ਲਿਆਇਆ ਵਿਚਾਰਾ 2 ਰੁਪਏ ਕਿਤੋਂ ਇਕੱਠੇ ਕਰਕੇ। ਅੱਜ ਜ਼ਮਾਨਾ ਦੇ ਕਿਹੜਾ ਹੈ? ਮਹੀਨਾ ਵੀ 13ਵਾਂ ਹੈ, ਇਹਦਾ ਹਾੜੀ ਵੀ ਨਹੀਂ ਆਈ।
ਸਾਰੀ ਵੀ ਮਹੀਨੇ ਨੂੰ ਹੋ ਜੇ
ਹਾਂ,
ਦੋ ਕੁੱਟ ਭੰਨ ਕਰਨੀ ਪੈਂਦੀ ਆ।
ਵੇਚਣ ਦੀ ਵਾਲੀ ਗੱਲ ਦੱਸ।
ਬੋਲੋ, ਤੁਸੀਂ ਦੱਸ ਦਿਓ ਵੀ ਕਿੰਨੇ ਪੈਸੇ ਲਾਉਣੇ ਹੋ।
ਪੈਸੇ ਸਹੀ ਲਾ ਦੇ।
ਤੁਹਾਡੀ ਮਰਜ਼ੀ ਹੈ ਜੀ।
ਸਾਢੇ ਚਾਰ ਚਾਰ ਹਜ਼ਾਰ, 18,000 ਬਣ ਗਿਆ ਇਹਨਾਂ ਦਾ।
ਠੀਕ ਹੈ, ਚਲੋ ਉਹ ਤਾਂ ਕੋਈ ਗੱਲ ਨਹੀਂ।
ਕੋਈ ਘੱਟ ਨਹੀਂ।
ਹਾਂ ਜੀ ਹਾਂ, ਪੂਰੇ ਲੱਗ।
ਦੇਖ, ਇੱਕ ਨਗ ਦੀ ਦਲਾਲੀ ਵੀ ਮੈਂ 200 ਰੁਪਇਆ ਲਵਾਂਗਾ। ਪਿੱਛੋਂ ਤੁਸੀਂ ਕਹਦੋ ਅਸੀਂ ਸਾਨੂੰ ਕਿਹੜਾ ਦੱਸਿਆ। ਪਿੱਛੋਂ ਝੁੱਗਾ ਚੱਕਣ ਲੱਗੇ ਲੋਕ, ਕੀ ਕਰਾਂਗੇ ਕਿਸੇ ਦੇ?
ਨਾ, ਅਸੀਂ ਤਾਂ ਕੋਈ ਨਹੀਂ ਚੱਕਦੇ।
ਨਹੀਂ, ਬਥੇਰੇ ਤੇਰੇ ਪਿੱਛੇ ਨਹੀਂ, ਬਹੁਤ ਆ।
ਤੂੰ ਤਾਂ ਨਾ ਦਲਾਲੀ।
ਹਾਂ, ਆਪਾਂ ਨਹੀਂ ਆ ਬਾਈ ਖੜਾ, ਉਦਨੇ ਸੌਦਾ ਕਰਾਇਆ ਬਿਨ ਪੁੱਛੇ
ਫੇਰ ਤਾਂ ਬਾਈ ਰੁਪਈਏ ਬਾਪੂ ਤੋਂ ਦਵਾ ਦੇਣਾ ਤੈਨੂੰ, ਮੇਮਨੀਆਂ ਸਾਡੀਆਂ ਦੇ ਨਿਸ਼ਾਨੀ ਲਾ ਦਾਂਗੇ, ਸੰਗੋਹ ਚੱਕ ਕੇ ਨਿਸ਼ਾਨੀ ਲਾ ਦਾਂਗੇ।
ਕੋਈ ਨਹੀਂ, ਉਹ ਤਾਂ ਗੱਡੀ 'ਚ ਛੱਡ ਦਾਂਗੇ ਜੀ।
ਹੋਰ ਰੱਸੀਆਂ ਬੰਨੀ ਜਾਣਗੀਆਂ।
ਉਹ ਤਾਂ ਗੱਡੀ 'ਚ ਛੱਡ ਦਾਂਗੇ ਚੱਕ ਕੇ, ਗੱਡੀ ਖੜੀ ਆ ਆਪਣੀ।
ਠੀਕ ਹੈ ਗੱਲ? ਉਹ ਜਿਹੜੀ ਮਾੜੀ ਅਸੀਂ ਕੱਢਤੀ, ਉਹ ਪਾਉਂਦੇ ਨਹੀਂ ਦੁਬਾਰੇ।
ਕੋਈ ਨਹੀਂ, ਆਹ ਤੁਹਾਡੇ ਸਾਹਮਣੇ ਜਿਹੜੀ ਮਾੜੀ ਚੰਗੀ ਲੱਗੂ ਬਦਲ ਸਕਦੇ ਹੋ ਜੀ ਤੁਸੀਂ।
ਬਾਈ ਇਹਨਾਂ ਦੇ ਉਰਾ ਲਾ ਆ, ਚੱਕ ਕੇ ਸੰਗੋਹ ਉਰਾ ਲਾ ਦੇ ਟੂਹੇ ਤੇ।
ਚਾਰ ਨੇ ਇਹ, ਚਾਰ।
ਲਾ ਦੇ, ਬੋਚ ਬੋਚ ਕੇ ਲਾ ਦੇ, ਕਸਾ ਦੇ, ਕਸਾ ਦੇ, ਕਸਾ ਦੇ, ਸਮਾਰ ਕੇ ਕਸਾਏ ਦੇ, ਕਸਾ ਦੇ।
ਬੋਲੇ ਵੀ ਦਿਖਾ ਦੇ।
ਹੌਲਾ। ਮੈਂ ਕਿਹਾ ਸੌਦਾ ਤਾਂ ਕਰੇ ਲੈਣੇ ਦੇ ਨਾ।
ਕੋਈ ਨਹੀਂ, ਇਹ ਤਾਂ ਰਾਜ਼ੀ ਨਹੀਂ ਜੀ।
ਯਾਰ ਅੱਡ ਕੱਢਦੇ ਬਹਿ ਮਿੱਟ ਜਾਂਦਾ ਯਾਰ।
ਨਾ, ਕੋਈ ਗੱਲ ਨਹੀਂ, ਠੀਕ ਹੈ ਬਈ।
ਬਸ ਬਸ, ਕੋਈ ਨਹੀਂ। ਹਾਂ, ਦੱਸੋ ਜੀ।
ਮੈਂ ਤਾਂ ਦੱਸਿਆ ਸੀ ਸਾਢੇ ਛੇ ਛੇ ਨੂੰ ਲੈ ਜਾਓ।
ਨਹੀਂ ਹੁੰਦੀਆਂ।
ਕੋਈ ਹੋਰ ਮਾੜੀ ਮੋਟੀ ਤੁਹਾਡੇ ਚ ਹੈ ਕੰਮ ਬਾਬਾ ਜੀ?
ਅਸੀਂ ਤਾਂ ਤੇਰੇ ਵਾਸਤੇ
ਨਹੀਂ, ਮੇਰੇ ਤੇ ਨਾ ਰਹੀਂ, ਆਪਦੀ ਮਰਜ਼ੀ ਕਰੀ। ਮੈਂ ਤਾਂ ਉਧਰ ਉਧਰ ਹੀ ਸਿੰਗ ਪੜ੍ਹੇ ਦੇਣੇ ਨੇ।
ਇਹ ਬਾੜੀਆਂ ਨਹੀਂ ਦਵਾਉਂਦਾ ਜੀ।
ਪਿੱਛੋਂ ਮਾੜਾ ਕਹੇ ਉਹ ਵੀ ਗੱਲ ਨਹੀਂ।
ਉਹ ਨਾ ਮਾੜਾ ਨਹੀਂ ਕਹਿੰਦੇ, ਫੇਰ ਨਹੀਂ ਮਾੜਾ ਕਹਿੰਦੇ, ਹੋ ਗਿਆ
ਅੱਜ ਚੰਗੀਆਂ ਭਲੀਆਂ ਲੈ ਜਾ, ਕੱਲ ਨੂੰ ਸਾਹ ਭਰੀਆਂ ਖੱਲਾਂ ਨੇ ਇਹ, ਕੀ ਵੀ ਹੋ ਸਕਦਾ। ਅੱਜ ਤਾਂ ਚੰਗੀਆਂ ਭਲੀਆਂ ਨੇ, ਲੈ ਨਾ ਲੈ ਉਹ ਮਰਜ਼ੀ ਤੇਰੀ ਹੈ।
ਸਮਝ ਗਿਆ।
ਚਲੋ ਤੁਸੀਂ
ਅਸੀਂ ਤੇਰਾ ਹੋ ਤਾਂ ਮੋੜਿਆ ਨਹੀਂ ਸੀ, ਪਰ ਇੱਥੇ ਹੀ ਰੱਖੀ, ਸਾਨੂੰ ਵੱਧ ਪੁੱਗਣੀਆਂ ਪੁੱਗਣੀਆਂ ਨਹੀਂ ਵੱਧ ਸਾਨੂੰ।
ਉਰੇ ਆ ਗਿਆਨੀ, ਉਰੇ ਆ, ਉਰੇ ਆ। ਉਹਨੇ ਜ਼ਿਮੀਂਦਾਰ ਬੰਦੇ ਆਪਣੇ ਗਮਾਂਡ ਚੋਂ ਨੇ ਬਘਰੌਲ ਤੋਂ।
ਮੈਂ ਵੀ ਜ਼ਿਮੀਦਾਰ ਹੀ ਆ ਜੀ।
ਤੂੰ ਜ਼ਿਮੀਂਦਾਰ ਆ, ਆਪਣਾ ਤਾਂ ਵਪਾਰ ਰੋਜ਼ ਦਾ ਚੱਲਦਾ ਹੀ ਚੱਲਦਾ ਹੈ।
ਹਾਂਜੀ ਹਾਂ ਹਾਂ,
ਉਹਨੇ ਨਵੀਂ ਵਾਰੀ ਪੌੜੀ ਚੜ੍ਹਨਾ ਹੈ। ਆਪਾਂ ਨਵੇਂ ਬੰਦੇ ਨੂੰ ਬਚਾਵਾਂਗੇ, ਮਰਵਾਉਣਾ ਨਹੀਂ।
ਤੇ ਤਾਂ ਹੀ ਆਪਾਂ ਮੁੱਲ ਵੀ ਜਾਇਜ਼ ਕਰਿਆ ਜੀ।
ਤਾਂ ਹੀ ਅੱਗੇ ਤੋਂ ਦੁਬਾਰੇ ਆਵਾਂਗੇ ਬਾਈ।
ਗੱਲ ਸੁਣ ਲੈ ਮੇਰੀ,
ਕੋਈ ਗੱਲ ਨਹੀਂ ਆਇਆ, ਪੈਸੇ ਬਣਾ ਦਵੋ, ਇੱਕ ਨਹੀਂ ਲੈ ਜਾਓ ਜੀ, ਗੱਲ ਆ ਕੋਈ ਦੇਖੋ ਜੇ ਅਗਲਾ।
ਨਹੀਂ ਨਹੀਂ, ਉਹ ਜਿਉਂਦਾ ਰਹਿ, ਕਿਰਪਾ ਤੇਰੀ, ਠੀਕ
ਹਾਂ
ਲਿਖਿਆ ਹੀ ਤੁਹਾਡੀ ਉਧਰ ਉਧਰੀ, ਆਪੋ ਉਹਦੀ 10 ਰੁਪਏ ਤੈਨੂੰ ਚੰਗੇ ਲੱਗੇ ਅਗਲੇ ਨੂੰ ਛੋੜ ਕਰਦੀ, ਨਹੀਂ ਕਰਨੇ ਤੇਰੀ ਮਰਜ਼ੀ ਹੈ,
ਹਾਂਜੀ,
ਠੀਕ ਆ।
ਕੋਈ ਜ਼ੋਰ ਜ਼ੁਲਮ ਨਹੀਂ। ਪੱਠਾ ਮੈਨੂੰ ਇੱਕੇ ਦੱਸ ਦੇ ਵੀ ਇਦੋਂ ਘੱਟ ਦੇਣੀ ਹੈ।
ਮੈਂ ਤਾਂ ਦੱਸਿਆ ਜੀ 6.5 6,000,
ਨਾ, ਨਹੀਂ ਹੁੰਦੀਆਂ,
ਮੈਂ ਤਾਂ ਜਾਇਜ਼ ਜਿਹਾ ਮੁੱਲ ਮੰਗਿਆ ਜੀ।
ਕੋਈ ਜਾਇਜ਼ ਨਹੀਂ ਹੈਗਾ, ਨਜਾਇਜ਼ ਹੈ।
ਨਹੀਂ ਪੱਠਾ ਤੁਸੀਂ ਮੰਡੀ ਘੁੰਮ ਕੇ ਦੇਖੀ ਆ, ਮੁੱਲ ਅਗਲਾ।
ਕਾਹਨੂੰ ਮੈਂ ਘੁੰਮਣਾ ਨਾ, ਅਸੀਂ ਲਈਏ ਇੱਕ ਦੋ ਹੀ ਲੈ ਜਾਂਗੇ, ਅਗਲੀ ਮੰਡੀ ਲੈ ਲਾਂਗੇ। ਕੋਈ ਜ਼ੁਲਮ ਤੇ ਜ਼ਰੂਰੀ ਚਾੜਨੇ ਨੇ ਅਗਲੇ ਫਾਹੇ। ਹਜੇ ਮਹੀਨਾ ਤਾਂ ਕਣਕ ਨਹੀਂ ਹੁੰਦੀ, ਵਿਹਲੇ ਹੀ ਨੇ,
ਹਾਂ ਜੀ ਹਾਂ, ਕੋਈ ਗੱਲ ਨਹੀਂ,
ਆਹੋ ਫੇਰ ਠੀਕ ਜੀ।
ਵਿਹਲੇ ਹੀ ਨੇ। 8 ਨੂੰ ਫਿਰ ਮੰਡੀ ਆ ਜੂਗੀ, ਤਾਂ ਰੋਜ਼ੇ ਮੰਡੀਆਂ ਲੱਗਦੀਆਂ ਨੇ ਹੁਣ। ਇੱਕੋ ਹੀ ਦੱਸ ਦੇ ਮੈਨੂੰ ਜਮਾ ਨਿਬੇੜ ਕੇ,
100-100 ਘੱਟ ਦੇ ਦੋ ਹੋਰ ਜੀ।
ਕੋਈ 100 ਘੱਟ ਨਹੀਂ ਹੁੰਦਾ, ਦੇਣੀਆਂ ਦੇਈ ਨਾ ਮਿਲਵੇ, ਇੰਨਾ ਟਾਈਮ ਹੈ। ਪੂਰੀਆਂ ਹੋ ਗਈਆਂ 5000 ਨੂੰ, 20,000 ਗਿਣ ਲੈ ਆ ਚੱਲੀਏ
ਨਹੀਂ ਨਹੀਂ
ਬਸ ਯਾਰ ਹੁਣ
ਬਸ ਫਿਰ। ਹੁਣ ਆਪਾਂ ਕਸਰ ਛੱਡੀਏ ਨਹੀਂ, ਮਾੜੀ ਤਕੜੀ ਵਿੱਚੇ ਆ ਗਈ।
ਐਦੂ ਬਾਅਦ
ਓਏ ਵਧੀਆ ਰਿਹਾ, ਵਧੀਆ ਰਹੀ।
ਨਾ ਨਾ ਹੈ
ਇਹ ਤਾਂ ਕਰਤਾ, ਤੇਰੀ ਮੋੜੀ ਨਹੀਂ ਹੈਗੀ, ਹੋਰ ਨਾ ਪੈਸਾ ਲਾਈ ਹੁਣ।
ਹਾਂ
ਨਾ ਬਾਪੂ, ਮੈਂ ਨਹੀਂ ਲਾਉਂਦਾ ਬਾਪੂ ਪੈਸਾ, ਬਾਪੂ ਮੈਂ ਨਹੀਂ ਲਾਉਂਦਾ ਪੈਸਾ।
ਅਸੀਂ ਤੇਰੀ ਰੱਖ ਲਈ ਚੱਲ ਕੋਈ ਗੱਲ
200 ਦਲਾਲੀ ਨਿਕਲ ਗਈ, 100 ਲਿਖਾਈ ਨਿਕਲੀ ਮੇਰੇ ਪੱਲੇ ਕੀ ਆ।
ਓਏ ਦਲਾਲੀ ਤਾਂ ਨਿਕਲੂਗੀ ਯਾਰ, ਇਹ ਕਾਹਦਾ ਮਾਰਾ ਫਿਰਦਾ
ਨਹੀਂ ਠੀਕ ਆ,
ਦੇ ਦੇ
ਜਾ,
ਨਹੀਂ ਜੀ ਠੀਕ,
ਗਿਆਨੀ, ਦੇ ਦੇ
ਵਧੀਆ ਰਹੇਗਾ।
ਮੈਂ ਤਾਂ ਵੇਚਣ ਨੂੰ ਲੈ ਗਿਆ ਪਰ ਨਹੀਂ ਹੈਗੀ।
ਗਿਆਨੀ, ਦੇ ਦੇ, ਚੰਗਾ ਰਹੇਗਾ।
ਬਾਲਾ ਵਧੀਆ ਰੇਟ ਲੱਗਿਆ।
ਨਹੀਂ ਵਧੀਆ ਭਰਾਵਾ, ਰੋਜ਼ ਮੰਡੀਆਂ ਤੇ ਰਹਿੰਦੇ ਆ, ਕਿੱਥੇ ਵਧੀਆ ਗਾ, ਕਿਹੜਾ ਦੇ ਦੂ ਪੈਸੇ ਕਹੀਂ ਪੱਠਾ
ਚਲੋ ਤੇਰੀ ਮਰਜ਼ੀ ਹੈ,
ਤੇਰੀ ਚੀਜ਼ ਹੈ, ਉਹਦਾ ਤੇਰੀ ਚੀਜ਼ ਹੈ ਭਰਾਵਾ।
ਹੈ ਨਾ। ਨਾ ਕਹਿ ਵਧੀਆ ਰੇਟ ਲੱਗ ਗਿਆ, ਵਧੀਆ ਰੇਟ ਕਿੱਥੇ ਲੱਗਿਆ?
ਆ ਚਾਰ ਪੱਠਾ ਆ ਬਾਈ ਲੈ
ਪਸੰਦ ਨੇ ਹੈ।
ਚਲੋ ਜੇ ਪਸੰਦ।
ਉਰੇ ਆ ਗਿਆਨੀ, ਉਰੇ ਆ ਗਿਆਨੀ, ਦੇਈ ਨਾ ਦੇਈ, ਮੈਂ ਨਹੀਂ ਖੜਦਾ ਫਿਰ ਦੁਬਾਰੇ। ਜੇ ਬਾਪੂ ਨੂੰ ਦੇਊ, ਮੈਨੂੰ ਪੱਲੇ ਦੇਣੇ ਪੈ ਜਾਣਗੇ। ਠੀਕ ਹੈ ਗੱਲ? ਕੱਚੀ ਜੀ ਗੱਲ ਨਹੀਂ ਕਰਦਾ, ਠੀਕ ਹੈ ਗੱਲ ਹੈ? ਦੱਸਾਂ 20,000 ਲਾਤਾ, 2000 ਹੋਰ ਪਾਤਾ, 22,000 ਦੀਆਂ ਦੇ ਚੱਕ।
20 ਲਾਤਾ ਜੀ,
ਓਏ ਇਹ ਤਾਂ ਭਰਦਾ ਕੜੇ ਚੱਲ ਵੀ ਕੱਢ।
ਹਾਂ ਦਈ ਹੁਣ ਨਾ ਦਈ।
ਲੈ ਜਾਓ,
ਠੀਕ, ਇੱਧਰ ਮੋੜ ਦੇ ਵੀ।
ਚਲੋ ਹੁਣ ਫਿਰ।
ਸਵਾ ਪੰਜ ਪੰਜ ਹਜ਼ਾਰ ਨੂੰ ਹੋ ਗਈਆਂ 250 ਤੇ।
ਹਾਂ
ਹਾਂ 5.5 ਨੂੰ, ਹਾਂ 5.5 ਨੂੰ ਹੋ ਗਈਆਂ ਇਹ।
ਲਿਖਾਈ ਪਊ, ਦਲਾਲੀ ਪਊ 5.5 ਪੈ ਗਏ।
ਚਲ ਕੋਈ ਗੱਲ ਨਹੀਂ, ਲੈ ਜਾਓ।
ਖੁਸ਼ ਹੈ?
ਖੁਸ਼ ਆ ਜੀ ਮੈਂ।
ਹੈਂ ਬਈ, ਆਉਣਾ 2 ਮਿੰਟ ਉਧਰ ਹੀ ਆਉਣਾ, ਪੈਸੇ ਤਾਂ ਨਿਬੜਿਆ ਦੀਏ ਆ, ਮੈਨੂੰ ਸਾਈ ਵਾਲਾ ਦੇ। ਅੱਛਾ ਜੋਗਲ ਬਾਪੂ ਹੋਰੀ ਲੱਦੇ ਨੂੰ ਫਿਰਦੀਆਂ ਰਹਿਣ।
ਕੋਈ ਨਹੀਂ, ਕੋਈ ਨਹੀਂ, ਜਿੰਨਾ ਟਾਈਮ ਫਿਰ ਜੇ ਨਾ ਵਿਕਦੀਆਂ ਫਿਰ ਵੀ ਸਾਂਭਦੇ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਂਭਾਂਗੇ, ਹਰਾ ਪਾਵਾਂਗੇ ਉਹਨੂੰ ਹੈਗਾ।
ਜ਼ਿਮੀਂਦਾਰ ਬੰਦਾ ਹੈ ਉਹ, ਕੋਈ ਗੱਲ ਨਹੀਂ। ਹਾਂ, ਹਰਾ ਪਾ ਦੇ।
ਗੱਡੀ ਛੱਡ ਦਾਂਗੇ, ਹਰਾ ਪਾਵਾਂਗੇ।
ਹਾਂ, ਕੋਈ ਗੱਲ ਨਹੀਂ ਮਾਂ, ਜ਼ਿਮੀਂਦਾਰ ਬੰਦਾ ਆਪਣਾ ਗਵਾਂਢੀ ਹੈ, ਲਵੇ ਪਰਾਂ ਬਗਰੌਲ ਪਿੰਡ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ, ਜਦੋਂ ਜਮੋ ਕਹੋਗੇ ਉਦੋਂ ਪਾਵਾਂਗੇ।
ਇਹ ਤਾਂ ਬਸ ਇਹ ਵਿਚਾਰਿਆਂ ਨੂੰ ਸ਼ੌਂਕ ਹੋ ਗਿਆ।
ਨਾ ਠੀਕ ਆ।
ਹਾਂ, ਨਾ ਮਹਿੰਗੀਆਂ ਨਾ ਸਸਤੀਆਂ।
ਸਸਤੀਆਂ ਵੀ ਨਹੀਂ ਕੋਈ ਮਹਿੰਗੀਆਂ ਵੀ ਨਹੀਂ, ਸਹੀ ਮੁੱਲ ਲਾਇਆ ਸੀ ਜਮਾ।
ਉਹ ਪਾ ਚੀਜ਼ ਨਹੀਂ।
ਹਾਂਜੀ ਹਾਂਜੀ
ਬਾਜ ਨੇ ਜੀ, ਆਉਂਦਾ ਕੀ ਆ।
ਹਾਂ,
ਦੇਖੋ,
kaleke ਇਹਦੇ ਨਾਲ ਦੀਆਂ 7-7 ਹਜ਼ਾਰ ਨੂੰ, 7.5 7000 ਨੂੰ ਹੱਥਾਂ 'ਚ ਖੋਹ ਕੇ ਲੈ ਗਏ ਜੀ।
ਦੋ ਉਧਰ ਖੜੀਆਂ ਨੇ ਆਪਣੀਆਂ, ਉਹ ਵੀ ਲਿਆਓ ਫੜ ਕੇ ਉਰੇ।
ਨਹੀਂ
ਕਾਲੀਆਂ ਨੇ।
ਹਾਂ,
ਹਾਂ, ਇੱਕ ਤਾਂ ਜੋਨੀ ਵਾਲੀ ਲਿਆਓ ਚੱਕ ਕੇ।
ਚੱਲ ਜੇ ਇਹਦੇ 1000 2000 ਉਹ ਕਰਦਾ।
ਗੱਡੀ ਛੱਡਦੀ ਹੈ ਜੀ।
ਆਵਰੇ ਖੜੀ ਹੈ ਜੋਨੀ ਵਾਲੀ।
ਆ ਗੱਡੀ ਛੱਡਦੀ ਆ, ਇੱਧਰ ਛੱਡਦੇ ਸਾਡੇ ਵਾਲੀ ਗੱਡੀ ਛੱਡ ਆਹ ਆਹ ਹਰਾ ਪਿਆ ਪਾਵਾਂਗੇ ਜੀ।
ਨਾ ਨਾ, ਬਸ ਛੱਡ ਦੇ। ਵਿੱਚ ਹਰਾ ਪਾ ਦੇਗਾ? ਪਾ ਦੀ, ਪਾ ਦੀ। ਵਾਹ ਬਈ ਵਾਹ, ਬਾਈ ਵਾਹ। ਤੇ ਲੈ ਗਾਹਕ ਵੀ ਤਾਂ ਹੀ ਆਉਂਦਾ ਜੇ ਇੰਨੀ ਸੇਵਾ ਕਰਦਾ ਪਸ਼ੂਆਂ ਦੀ। ਇਹ ਵਿਚਾਰਾ ਅਣਬੋਲਤਾ ਨਾ ਜੀ, ਭੁੱਖਾ ਥੋੜੀ ਮਰਨਾ।
ਨਾ ਜੀ ਨਾ, ਜੇ ਨਾ ਵਿਕਦੀ ਫੇਰ
ਹਾਂ।
4, 5, 6, 7, 8, 9, 10, 11, 12, 13, 14, 15, 16, 17, 18, 19, 20, 21। ਠੀਕ ਹੈ ਜੀ।
ਹੁਣ ਛੋੜ ਕਰ ਦੇ ਕਿੰਨੀ ਕਰ।